ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਜੌਨ ਵਾਲਾ, ਜੌਨ ਵਾਲਾ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਨੇੜੇ ਇਹਦੇ ਭਲੂਰ ਪਿੰਡ ਹੈ, ਇਹ ਤੋਂ ਇਲਾਵਾ ਘਣੀਏ ਵਾਲਾ, ਪੰਜ ਗਰਾਈ, ਦੂਜੇ ਪਾਸੇ ਔਲਖ ਤੇ ਜਿਹੜਾ ਬੱਗਿਆਣਾ, ਕੋਟ ਸੁਖੀਆ, ਇਹਦੇ ਸਾਰੇ ਆਲੇ ਦੁਆਲੇ ਦੇ ਪਿੰਡ ਹੈ। ਮੈਂ ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਿਹਾ, ਇਹਨਾਂ ਦਾ ਪਸ਼ੂ ਪਾਲਣ ਦਾ ਕੰਮ ਹੈ ਤੇ ਨਾਲ ਜਿਹੜੇ ਲਿਮਟ 'ਚ ਪਸ਼ੂ ਰੱਖਦੇ ਆ, ਜਿਵੇਂ ਵਹਿੜਾਂ ਤਿਆਰ ਹੋ ਜਾਂਦੀਆਂ ਫਿਰ ਉਹਨਾਂ ਨੂੰ ਸੇਲ ਕਰ ਲੈਂਦੇ ਆ। ਇਸ ਸ਼ੈੱਡ ਦੇ ਵਿੱਚ ਪਸ਼ੂ ਹੈ। ਇਹ ਤੋਂ ਪਹਿਲਾਂ ਮੈਂ ਦੋ ਜਰਸੀ ਗਾਵਾਂ ਦੀ ਵੀਡੀਓ ਇਹਨਾਂ ਕੋਲੋਂ ਬਣਾਈ ਆ, ਜਿਹਦੇ 'ਚ ਇੱਕ ਗਾਂ ਤੇ ਉਸੇ ਗਾਂ ਦੀ ਵਹਿੜ ਥੋੜੇ ਦਿਨ ਪਹਿਲਾਂ ਵੀਡੀਓ 'ਚ ਦਿਖਾਈ ਸੀ, ਜਿਹੜੀ ਦੰਦੋਂ ਖੀਰੀ ਸੀ। ਅੱਜ ਫੇਰ ਇੱਕ ਗਾਂ ਅੰਕਲ ਜੀ ਹੋਰਾਂ ਨੇ ਵਿਕਾਊ ਕੀਤੀ ਹੈ। ਦੋਸਤੋ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਬਿਲਕੁਲ ਹੀ ਤਾਜ਼ੀ ਸੂਈ ਹੈ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਪਸੰਦ ਜਿਹਨੂੰ ਆਜੂ, ਤਸੱਲੀ ਉਹਨੇ ਕਰਨੀ ਹੈ। ਤੁਸੀਂ ਆਪਦੀ ਸਮਝ ਨਾਲ ਖਰੀਦਿਓ। ਨੰਬਰ ਮੈਂ ਸਕਰੀਨ ਉੱਤੇ ਚਲਾ ਦੂੰਗਾ। ਰੇਟ ਵੀਡੀਓ 'ਚ ਹੋਊਗਾ, ਪਰ ਰੇਟ ਫਿਕਸ ਨਹੀਂ ਹੁੰਦੇ। ਪਸ਼ੂ ਜੱਚਦਾ ਹੋਵੇ ਤਾਂ ਉਹਦੀ ਕੀਮਤ ਲਾ ਕੇ ਦੇਖੀ ਜਾ ਸਕਦੀ ਹੁੰਦੀ ਹੈ। ਸੋ ਤੁਸੀਂ ਆ ਕੇ ਕੋਲ ਖੜ ਕੇ ਵੀ ਦੇਖ ਸਕਦੇ ਹੋ ਤੇ ਤਸੱਲੀ ਕਰਕੇ ਤੁਸੀਂ ਖਰੀਦਿਓ। ਆਓ ਮਿਲਦੇ ਹਾਂ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਜੀ।
ਜਸਵੰਤ ਸਿੰਘ ਜੀ।
ਅੰਕਲ ਜੀ, ਅੱਜ ਇੱਕ ਹੋਰ ਗਾਂ ਆਪਾਂ ਵਿਕਾਊ ਕੀਤੀ ਹੈ। ਇਹ ਕਿੰਨਵਾਂ ਸੂਆ ਸੂਈ ਹੈ ਜੀ?
ਹਾਂਜੀ, ਇਹ ਓਰੀਜਨਲ ਦੂਜਾ ਸੂਆ ਹੈ ਜੀ, ਤੇ ਕੰਨੇ ਵਾਲੇ ਦੰਦ ਦੇ ਖੜੇ ਆ, ਯਾਨੀ ਛੇ ਦੰਦ ਕਹਿ ਲਓ ਉਹਨੂੰ ਆਪਾਂ।
ਠੀਕ ਹੈ, ਠੀਕ ਹੈ।
ਤੇ ਪਰਸੋਂ ਰਾਤ ਨੂੰ ਸੂਈ ਹੈ, ਯਾਨੀ ਹਾਂਜੀ।
ਪਰਸੋਂ ਸ਼ਾਮ ਨੂੰ। ਠੀਕ ਹੈ।
ਤੇ ਇੱਕ ਕੱਲ ਸਵੇਰ ਚਵਾਈ ਹੋ ਗਈ, ਇੱਕ ਸ਼ਾਮ ਨੂੰ ਹੋ ਗਈ, ਤੇ ਅੱਜ ਹੁਣ ਇਹਦੀ ਚਵਾਈ ਹਜੇ ਕਰਨੀ ਹੈ।
ਹੂੰ ਹੂੰ ਹੁਣ ਅਜੇ ਕਰਨੀ ਚਵਾਈ।
ਹਾਂਜੀ
ਅੱਛਾ, ਪਹਿਲੇ ਸੂਏ ਆਪਣੇ ਕੋਲੇ ਘਰੇ ਸੀਗੀ ਜੀ?
ਹਾਂਜੀ, ਆਪਣੇ ਕੋਲੇ ਘਰੇ ਸੀਗੀ, ਇਹਨੇ ਪੱਚੀ ਕਿਲੋ ਦੁੱਧ ਦਿੱਤਾ ਪਹਿਲੇ ਸੂਏ।
ਪਹਿਲੇ ਸੂਏ 'ਚ।
ਹਾਂਜੀ।
ਅੱਛਾ, ਬੱਚਾ ਹੁਣ ਕੀ ਦੇਗੀ ਇਹ?
ਬੱਚਾ ਵੱਛਾ ਜੀ ਅਰਮਾਡਾ ਦਾ।
ਅੱਛਾ, ਅਰਮਾਡਾ ਦਾ ਸੀਮਨ ਲੱਗਾ ਸੀ, ਉਹ ਬੱਚਾ ਆ ਗਿਆ।
ਹਾਂਜੀ, ਵੱਛਾ ਆ ਗਿਆ।
ਕੀ ਡਿਮਾਂਡ ਰੱਖਦੇ ਹੋ ਜੀ ਇਹਦੀ?
ਡਿਮਾਂਡ ਇਹਦੀ ਪਚਾਨਵੇਂ ਹਜ਼ਾਰ ਦੇ ਦਾਂਗੇ ਜੀ।
ਪਚਾਨਵੇਂ ਹਜ਼ਾਰ।
ਹਾਂਜੀ,
ਦੋਸਤੋ, ਇਹ ਸ਼ੁਰੂ 'ਚ ਜਿਹੜੀਆਂ ਚੀਜ਼ਾਂ ਦੱਸਣੀਆਂ ਬਣਦੀਆਂ ਜਾਂ ਦਿਖਾਉਣੀਆਂ ਚਾਹੀਦੀਆਂ, ਸਿੰਗ ਇਹਦੇ ਹੈਗੇ ਆ ਪਰ ਛੋਟੇ ਛੋਟੇ ਆ, ਊਂ ਸੀਲ ਸ਼ਰੀਫ ਆ, ਕਿਉਂਕਿ ਮੇਰੇ ਸਾਹਮਣੇ ਖੋਲ ਕੇ ਇਹਨਾਂ ਨੇ ਬੱਧੀ ਹੈ। ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਖੋਲ ਲਓ ਵੀਰੇ, ਇੱਥੇ ਹੀ ਤੋਰ ਲਓ ਭਾਵੇਂ।
ਇੱਥੇ ਘੁਮਾ।
ਸੋ ਇਹ ਬਿਲਕੁਲ ਹੀ ਤਾਜ਼ੀ ਸੂਈ ਵੀ ਹੈ। ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਹਵਾਨੇ ਤੇ ਥੋੜੀ ਭਲੂਣ ਆ ਥੱਲੜੇ ਪਾਸੇ, ਕਿਉਂਕਿ ਤਾਜ਼ੀ ਸੂਈ ਹੋਣ ਕਰਕੇ। ਬਾਕੀ ਕੋਲੋਂ ਆ ਕੇ ਤੁਸੀਂ ਦੇਖ ਲਓ ਹਾਈਟ ਇਹਦੀ। ਜੇ ਆਪਾਂ ਐਚ ਐਫ ਗਾਵਾਂ ਨੂੰ ਦੇਖਦੇ ਹਾਂ ਤਾਂ ਦੱਸੋ ਇਹਦੀ ਹਾਈਟ ਦਰਮਿਆਨੀ ਜੀ ਹੈ। ਕੱਦ ਛੋਟਾ ਮੰਨ ਲਓ ਜਰਸੀਆਂ ਵਾਲੇ ਹਿਸਾਬ ਤੇ ਹਾਈਟ ਇਹਦੀ, ਵਜਨ ਚੰਗਾ ਹੈ। ਬਾਕੀ ਹਵਾਨੇ ਦਾ ਰੁੱਖ ਤੁਸੀਂ ਹੁਣ ਵੀਡੀਓ 'ਚੋਂ ਦੇਖ ਸਕਦੇ ਹੋ। ਦੱਸੋ, ਦੁੱਧ ਪਿਛਲੇ ਸੂਏ 'ਚ ਚੰਗਾ ਇਹਨੇ ਦਿੱਤਾ ਹੈ, ਬਾਕੀ ਹੁਣ ਕਿੰਨਾ ਚੋਲੋਗੇ ਤੁਹਾਡੀ ਸੰਭਾਲ ਆ, ਤੁਹਾਡੀ ਸੇਵਾ ਹੈ। ਥਣ ਇਹਦੇ ਕੁਛ ਭਲੂਣ ਚ ਹੈ, ਵੈਸੇ ਥਣ ਦਾ ਸਾਈਜ਼ ਇਹ ਠੀਕ ਠੀਕ ਹੀ ਰੱਖੂਗੀ। ਚਵਾਈ ਇਹਦੀ ਜਿਹੜੀ ਅੰਕਲ ਜੀ ਹੋਰੀ ਦੱਸਦੇ ਵੀ ਪੂਰੀ ਨਰਮ ਆ, ਪੋਲੀ ਆ, ਚੀਚੀ ਵਾਂਗੂ ਧਾਰ ਪੈਂਦੀ ਹੈ। ਉਹ ਜਦੋਂ ਤੁਸੀਂ ਆ ਕੇ ਥਣਾਂ ਨੂੰ ਹੱਥ ਪਾਉਂਗੇ, ਚੋ ਕੇ ਦੇਖੋਗੇ ਤਾਂ ਉਹਦੇ ਨਾਲ ਤੁਹਾਨੂੰ ਕਨਫਰਮ ਹੋ ਜਾਣਾ।
ਸੋ ਇਹ ਗਾਂ ਦੋਸਤੋ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣੀ ਸੀਗੀ। ਪਚਾਨਵੇਂ ਹਜ਼ਾਰ ਡਿਮਾਂਡ ਹੈ ਤੇ ਇਹ ਆਮ ਘਰੇਲੂ ਪਸ਼ੂ ਪਾਲਕ ਹੀ ਹੈ, ਮਤਲਬ ਸਾਲ 'ਚ ਇੱਕ ਅੱਧਾ ਪਸ਼ੂ ਵੇਚਣ ਵਾਲੇ। ਸੋ ਰੇਟ ਜਿਹੜੇ ਹੁੰਦੇ ਆ ਉਹ ਆਪਦੇ ਹਿਸਾਬ ਨਾਲ ਹਰੇਕ ਭਰਾ ਰੱਖਦਾ, ਜਿਹਨੇ ਖਰੀਦਣਾ ਹੁੰਦਾ ਉਹ ਆਪਦੇ ਹਿਸਾਬ ਨਾਲ ਰੇਟ ਲਾ ਸਕਦਾ ਹੁੰਦਾ। ਭਲੂਣ ਹਵਾਨੇ ਤੇ ਹੋਣ ਕਰਕੇ ਥੋੜਾ ਥੱਲੇ ਨੂੰ ਦਿਸੂਗਾ, ਬਾਕੀ ਜਿਵੇਂ ਜਿਵੇਂ ਭਲੂਣ ਉਤਰੂਗੀ ਹਵਾਨੇ ਦਾ ਸਾਈਜ਼ ਥੋੜਾ ਉੱਪਰ ਨੂੰ ਉੱਠੂਗਾ। ਢਾਂਚਾ ਤੁਸੀਂ ਇਹਦਾ ਦੇਖ ਲਿਆ, ਬੱਚਾ ਇਹਨੇ ਮੇਲ ਕਾਫ ਦਿੱਤਾ ਹੈ। ਹਵਾਨੇ ਦਾ ਰੁੱਖ ਹੁਣ ਫੇਰ ਦੇਖ ਲਓ, ਹੋਰ ਤੋਰ ਦੇ ਵੀਰੇ ਇੱਕ ਵਾਰ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਹੀ ਨਗ ਦਿਖਾਉਣਾ ਸੀ ਤੇ ਇਹ ਗਾਂ ਜੌਨ ਵਾਲੇ ਪਿੰਡ ਦੇ ਵਿੱਚ ਅੰਕਲ ਜੀ ਹੋਰਾਂ ਕੋਲ ਵਿਕਰੀ ਵਾਸਤੇ ਹੈ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।